ਸਤਿ ਸ਼੍ਰੀ ਅਕਾਲ ਜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਕਹਿੰਦੇ ਨੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਤਾਰ ਜਦੋਂ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਸੀ ਤਾਂ ਕਹਿੰਦੇ ਨੇ ਕਿ ਪੱਤਰਕਾਰ ਤਾਂ ਐਂ ਬੋਲੀ ਜਾਂਦੇ, ਅਨੰਦਪੁਰ ਸਾਹਿਬ ਸਭ ਕੁਝ ਬਿਲਕੁਲ ਸਹੀ ਆ। ਤੇ ਉਹ ਸਹੀ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ। ਦਿਨ ਐਤਵਾਰ ਦਾ ਹੈ, ਤਰੀਕ ਅੱਜ 7 ਆ, 7 ਹੈ ਜੀ, ਤਰੀਕ 7 ਹੈ ਅੱਜ। ਬਿਲਕੁਲ ਆਪਾਂ ਨੈਣਾ ਦੇਵੀ ਰੋਡ ਦੇ ਉੱਤੇ ਖੜੇ ਆ ਤੇ ਨਾਲ ਹੀ ਕੁਝ ਦੂਰੀ ਦੇ ਉੱਤੇ ਇੱਥੇ ਨਗਰ ਕੌਂਸਲ ਸ਼੍ਰੀ ਅਨੰਦਪੁਰ ਸਾਹਿਬ ਦਾ ਦਫ਼ਤਰ ਆ। ਤੇ ਉਸ ਤੋਂ ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦਈਏ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਜੇਕਰ ਆਪਾਂ ਗੁਰਦੁਆਰਾ ਸਾਹਿਬ ਦਾ ਗੇਟ ਦਿਖਾ ਦਈਏ, ਆ ਗੁਰਦੁਆਰਾ ਸਾਹਿਬ ਦਾ ਗੇਟ ਤੁਸੀਂ ਦੇਖ ਸਕਦੇ ਹੋ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਅਵਾਰਾ ਪਸ਼ੂਆਂ ਦੀ ਜਿਹੜੀ ਭਰਮਾਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਵਾਰਾ ਪਸ਼ੂ ਬਿਲਕੁਲ ਮੌਜ ਕਰਦੇ ਹੋਏ ਸੜਕ ਦੇ ਵਿਚਕਾਰ ਬੈਠੇ ਹੋਏ ਨੇ, ਬਿਲਕੁਲ ਸੜਕ ਦੇ ਸੈਂਟਰ ਦੇ ਵਿੱਚ ਬੈਠੇ ਹੋਏ ਨੇ। ਤਸਵੀਰਾਂ ਦਿਖਾ ਦਿਓ ਪਹਿਲਾਂ ਕਿ ਕਿਸ ਤਰ੍ਹਾਂ ਅਵਾਰਾ ਪਸ਼ੂ ਜਿਹੜੇ ਨੇ ਸੜਕ ਦੇ ਵਿਚਕਾਰ ਬੈਠੇ ਹੋਏ ਨੇ। ਹਾਲਾਂਕਿ ਬੀਤੀ ਰਾਤ ਸ਼ਾਇਦ ਕੋਈ ਇੱਕ ਘਟਨਾ, ਐਕਸੀਡੈਂਟ ਦੀ ਘਟਨਾ ਜਿਹੜੀ ਇਸੇ ਰੋਡ ਦੇ ਉੱਤੇ ਹੋ ਕੇ ਹਟੀ ਆ ਕੁਝ ਦੂਰੀ ਦੇ ਉੱਤੇ, ਪਰ ਹੁਣ ਦੀਆਂ ਤਸਵੀਰਾਂ, ਦਿਨੇ ਦੀਆਂ ਤਸਵੀਰਾਂ ਇਹ ਆ ਕਿ ਕਿਸ ਤਰ੍ਹਾਂ ਜਿਹੜੇ ਅਵਾਰਾ ਪਸ਼ੂ ਨੇ ਹੁਣ ਤੱਕ ਜਿਹੜੇ ਨੇ ਉਹ ਬੈਠੇ ਹੋਏ ਨੇ, ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਪਰ ਇਸ ਪਾਸੇ ਧਿਆਨ ਦੇਣ ਵਾਲਾ ਸ਼ਾਇਦ ਕੋਈ ਨਹੀਂ ਹੈ। ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਨਗਰ ਕੌਂਸਲ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲੋਂ ਲਗਾਤਾਰ ਕਈ ਮੁਹਿੰਮਾਂ ਚਲਾਈਆਂ ਗਈਆਂ, ਜਿਹਦੇ ਚੱਲਦੇ ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੂੰ ਦੂਰ ਦਰਾਡੇ ਛੱਡਣ ਦਾ ਜਾਂ ਕਿਸੇ ਕਹਿ ਸਕਦੇ ਕਿ ਗਊਸ਼ਾਲਾ ਵਿੱਚ ਛੱਡਣ ਦੀ ਜਿਹੜੀ ਆ ਮੁਹਿੰਮ ਜ਼ਰੂਰ ਚਲਾਈ ਗਈ ਸੀ, ਜਿਸ ਤੋਂ ਬਾਅਦ ਇਹ ਮੁਹਿੰਮਾਂ ਲਗਾਤਾਰ ਚੱਲਦੀਆਂ ਜ਼ਰੂਰ ਆ, ਪਰ ਮੁਹਿੰਮਾਂ ਜਿਹੜੀਆਂ ਨੇ ਲਗਾਤਾਰ ਠੋਸ ਰਹਿੰਦੇ ਨੇ। ਤਸਵੀਰਾਂ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿ ਇਹ ਤਸਵੀਰਾਂ ਦੇਖ ਕੇ ਆਪ ਹੈਰਾਨੀ ਦੀ ਜਿਹੜੀ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਹੈਰਾਨ ਹੋ ਜਾਓਗੇ ਕਿ ਇੱਥੇ ਪਸ਼ੂਆਂ ਦੀ ਗਿਣਤੀ ਕਿੱਡੀ ਆ, ਕਿੰਨੇ ਜਿਹੜੇ ਪਸ਼ੂ ਨੇ ਕਿੱਡੀ ਵੱਡੀ ਗਿਣਤੀ ਦੇ ਵਿੱਚ ਬੈਠੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਆਰਾਮ ਕਰ ਰਹੇ ਨੇ ਕਿਉਂਕਿ ਥੱਕੇ ਹੋਣੇ ਵਿਚਾਰੇ ਰਾਤ ਦੇ ਘੁੰਮ ਫਿਰ ਕੇ, ਤੇ ਹੁਣ ਇਹ ਆਰਾਮ ਕਰਨ ਲਈ ਬੈਠੇ ਹੋਏ ਨੇ ਇੱਥੇ। ਪਰ ਇੱਥੇ ਜਿਹੜੀ ਇਹਨਾਂ ਵਾਸਤੇ ਇੱਕ ਖੁਸ਼ਖਬਰੀ ਪਸ਼ੂਆਂ ਵਾਸਤੇ ਜ਼ਰੂਰ ਹੈ ਕਿ ਇਹਨਾਂ ਦੇ ਆਰਾਮ ਨੂੰ ਤੰਗ ਕੋਈ ਨਹੀਂ ਕਰਦਾ। ਬਿਲਕੁਲ ਜਿਹੜੇ ਇੱਥੋਂ ਦੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਆ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਇਹ ਡਿਊਟੀ ਬਣਦੀ ਆ, ਉਹ ਵੀ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਆਰਾਮ ਇਹਨਾਂ ਨੂੰ ਕਰਨ ਦੇ ਨੇ। ਬੇਸ਼ੱਕ ਆਉਣ ਜਾਣ ਵਾਲੇ ਲੋਕ ਜਾਂ ਸੰਗਤਾਂ ਤੰਗ ਪਰੇਸ਼ਾਨ ਹੋ ਜਾਂਦੀਆਂ ਨੇ, ਪਰ ਇਹਨਾਂ ਪਸ਼ੂਆਂ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਕੀਤੀ ਜਾਂਦੀ। ਸੜਕ ਦੇ ਵਿੱਚ ਬੈਠੇ ਤਾਂ ਸੜਕ ਦੇ ਵਿੱਚ ਬੈਠੇ ਰਹਿਣਗੇ, ਜੇਕਰ ਸੜਕ ਦੇ ਵਿਚਕਾਰ ਬਾਜ਼ਾਰ ਦੇ ਵਿੱਚ ਘੁੰਮਦੇ ਤਾਂ ਉੱਥੇ ਘੁੰਮਣਗੇ, ਪਰ ਇਹਨਾਂ ਨੂੰ ਕੋਈ ਵੀ ਕਾਰਵਾਈ ਜਿਹੜੀ ਹੈ ਇਹਨਾਂ ਦੇ ਉੱਤੇ ਨਹੀਂ ਕੀਤੀ ਜਾਂਦੀ। ਆ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਲਗਾਤਾਰ ਮੁਹਿੰਮਾਂ ਚੱਲਦੀਆਂ ਨੇ ਅਵਾਰਾ ਪਸ਼ੂਆਂ ਨੂੰ ਜਿਹੜਾ ਹੈ ਲੈ ਕੇ ਜਾਣ ਦੀ ਹੈ ਕਿ ਆਪਾਂ ਇਹਨਾਂ ਨੂੰ ਛੱਡ ਦੇਵਾਂਗੇ। ਜਿਹੜੇ ਬਣੇ ਹੋਏ ਨੇ ਜਿਸ ਤਰ੍ਹਾਂ ਦੇ ਆ ਬਣੇ ਹੁੰਦੇ ਨੇ ਗਊਸ਼ਾਲਾ, ਉੱਥੇ ਛੱਡਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਤੇ ਨਾਲ ਹੀ ਜੇਕਰ ਦਿਖਾਇਆ ਜਾਵੇ ਤਸਵੀਰ ਤੁਹਾਨੂੰ ਆ ਦਿਖਾ ਦਈਏ ਆਪਾਂ, ਆ ਪਸ਼ੂ ਬੈਠੇ ਹੋਏ ਨੇ ਬਿਲਕੁਲ ਇਹ ਤੋਂ 200 ਜਾਂ 300 ਮੀਟਰ ਦੀ ਦੂਰੀ ਦੇ ਉੱਤੇ ਆਹ ਨਗਰ ਕੌਂਸਲ ਦਾ ਦਫ਼ਤਰ ਆ।
ਨਗਰ ਕੌਂਸਲ ਦਾ ਦਫ਼ਤਰ ਹੈ 200 ਜਾਂ 300 ਮੀਟਰ ਦੀ ਦੂਰੀ ਦੇ ਉੱਤੇ ਹੀ। ਤੇ ਉਸ ਤੋਂ ਪਹਿਲਾਂ ਤਸਵੀਰਾਂ ਆਹ ਨੇ, ਆਹ ਤਸਵੀਰਾਂ ਨੇ, ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਆ। ਬਿਲਕੁਲ ਇੱਥੇ ਦੂਜੇ ਪਾਸੇ ਦਿਖਾਵਾਂ ਜੇਕਰ ਕੈਮਰਾ, ਮੋੜ ਦੇ ਉੱਤੇ ਅਵਾਰਾ ਪਸ਼ੂ ਬੈਠੇ ਹੋਏ ਨੇ। ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਅਵਾਰਾ ਪਸ਼ੂ ਬੈਠੇ ਹੋਏ ਨੇ, ਜਿੱਥੇ ਆਹ ਦੇਖ ਸਕਦੇ ਹੋ ਸੜਕ ਦੇ ਵਿਚਕਾਰ ਬੈਠੇ ਹੋਏ ਨੇ। ਤੇ ਦੂਜੇ ਪਾਸੇ ਜੇਕਰ ਤਸਵੀਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਇਹ ਜ਼ਰੂਰ ਆ ਕਿ ਪ੍ਰਸ਼ਾਸਨ ਜਾਂ ਸੰਬੰਧਿਤ ਵਿਭਾਗ ਦੀ ਜਿਹੜੀ ਆ ਪੋਲ ਜ਼ਰੂਰ ਇੱਥੇ ਖੁੱਲ੍ਹ ਰਹੀ ਆ ਕਿ ਕਿਸ ਤਰ੍ਹਾਂ ਅਵੇਸਲਾਪਣ ਜਿਹੜਾ ਹੈ ਸੰਬੰਧਿਤ ਵਿਭਾਗ ਦੇ ਵਿੱਚ ਕਿੰਨਾ ਕਿਸ ਤਰ੍ਹਾਂ ਪਾਇਆ ਜਾ ਰਿਹਾ, ਕਿ ਸੰਬੰਧਿਤ ਵਿਭਾਗ ਨੂੰ ਇਸ ਬਾਰੇ ਬਿਲਕੁਲ ਕੋਈ ਚਿੰਤਾ ਨਹੀਂ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੋਵੇ। ਆਪਾਂ ਲਗਾਤਾਰ ਪਿਛਲੇ ਦਿਨੀ ਵੀ ਖਬਰਾਂ ਪ੍ਰਕਾਸ਼ਿਤ ਜਿਹੜੀਆਂ ਜ਼ਰੂਰ ਕੀਤੀਆਂ ਸੀ ਕਿ ਕਿਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਰਸਤਿਆਂ ਦੀ ਗੱਲ ਕੀਤੀ ਸੀ, ਟੁੱਟੇ ਹੋਏ ਰਸਤਿਆਂ ਦੀ ਗੱਲ ਕੀਤੀ ਸੀ, ਜਾਂ ਤਾਂ ਇਹ ਤਸਵੀਰ ਵੀ ਤੁਹਾਨੂੰ ਦਿਖਾਣੀ ਜਿਹੜੀ ਆ ਲਾਜ਼ਮੀ ਬਣਦੀ ਹੈ ਕਿ ਲਗਾਤਾਰ ਆਪਾਂ ਗੱਲ ਕਰਦੇ ਰਹੇ ਆ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕੀ ਕੁਝ ਹੋ ਰਿਹਾ ਹੈ। ਲਗਾਤਾਰ ਆਪਾਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਅਖਬਾਰਾਂ ਦੇ ਵਿੱਚ, ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਅਜਿਹਾ ਕਿਹੜਾ ਕੰਮ ਆ ਜਿਹੜਾ ਨਹੀਂ ਹੋ ਰਿਹਾ, ਕੀ ਕੁਝ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਹੀਂ ਹੋ ਰਿਹਾ। ਜਿਵੇਂ ਮੈਂ ਫਿਰ ਉਹ ਗੱਲਾਂ ਦੋ ਕੁ ਰਿਪੀਟ ਕਰ ਦਿੰਦਾ ਕਿ ਜੇਕਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਦੇਖਿਆ ਜਾਵੇ ਤਾਂ ਨਜਾਇਜ਼ ਸ਼ਰਾਬ ਵਿਕਣ ਦਾ ਅੱਡਾ ਬਣਿਆ ਹੋਇਆ, ਉੱਥੇ ਨਜਾਇਜ਼ ਸ਼ਰਾਬ ਲਗਾਤਾਰ ਹਲੇ ਵਿਕ ਰਹੀ ਹੈ। ਬਿਲਕੁਲ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਲੋਧੀਪੁਰ ਵਾਲੇ ਪਾਸੇ ਨੂੰ ਆਪਾਂ ਮੁੜਦੇ ਹਾਂ, ਉੱਥੇ ਬਿਲਕੁਲ ਨਾਲ ਹੀ ਝੁੰਗੀਆਂ ਬਣੀਆਂ ਹੋਈਆਂ ਨੇ ਛੋਟੀ ਛੋਟੀਆਂ, ਤੇ ਜਿੱਥੇ ਸ਼ਾਇਦ ਕੋਈ ਜਿਹੜੇ ਪ੍ਰਵਾਸੀ ਹੁੰਦੇ ਨੇ ਉਹ ਉੱਥੇ ਬੈਠਦੇ ਨੇ। ਤੇ ਉੱਥੇ ਜਾਂ ਸ਼ਾਮ ਨੂੰ, ਦੁਪਹਿਰ ਨੂੰ ਜਾ ਕੇ ਕਦੇ ਵੀ ਦੇਖ ਸਕਦੇ ਹੋ ਕਿ ਜੂਆ ਵੀ ਖੇਡਿਆ ਜਾਂਦਾ ਹੈ, ਤਾਸ਼ ਤਾਂ ਚੱਲਦੀ ਚੱਲਦੀ ਹੈ, ਜੂਆ ਵੀ ਖੇਡਿਆ ਜਾਂਦਾ ਹੈ, ਸਿਗਰਟਾਂ ਬੀੜੀਆਂ ਉੱਥੇ ਫੂਕੀਆਂ ਜਾਂਦੀਆਂ ਨੇ। ਤੇ ਬਿਲਕੁਲ ਸਾਹਮਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਦੂਜੇ ਬਾਅਦ ਉਸ ਤੋਂ ਬਾਅਦ ਆਪਾਂ ਖਬਰ ਪ੍ਰਕਾਸ਼ਿਤ ਕੀਤੀ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੇ ਰਸਤਿਆਂ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਨਜਾਇਜ਼ ਰੇਹੜੀਆਂ ਦੇ ਕਬਜ਼ੇ ਆ, ਸੜਕਾਂ ਦੇ ਉੱਤੇ ਸੈਂਟਰ ਦੇ ਵਿੱਚ ਲੋਕਾਂ ਨੇ ਆਪਣੇ ਕੱਛੇ ਬਨੈਣਾਂ ਤੱਕ ਸੁੱਕਣੇ ਪਾਏ ਹੁੰਦੇ। ਜਦੋਂ ਤਖਤ ਸਾਹਿਬ ਦੇ ਰਸਤੇ ਨੂੰ ਆਪਾਂ ਗੱਲ ਕਰਦੇ ਹਾਂ, ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਰਸਤੇ ਨੂੰ ਜਾਂਦੇ ਤੇ ਉਸ ਤੋਂ ਬਾਅਦ ਜਦੋਂ ਆਪਾਂ ਵਿਰਾਸਤੇ ਖਾਲਸਾ ਵਾਲੇ ਪਾਸਿਓਂ ਜਾਂਦੇ ਹਾਂ, ਵਿਰਾਸਤੇ ਖਾਲਸਾ ਦੇ ਜਦੋਂ ਮੁੜਦੇ ਹਾਂ ਤਾਂ ਬਿਲਕੁਲ ਸਾਹਮਣੇ ਇੱਕ ਲੰਬੇ ਕਈ ਸਾਲਾਂ ਤੋਂ ਇੱਕ ਖੱਡਾ ਬਣਿਆ ਹੋਇਆ ਹੈ ਜੋ ਲਗਾਤਾਰ ਉਸੇ ਤਰ੍ਹਾਂ ਮੌਜੂਦ ਹੈ, ਉਹਨੂੰ ਛੇੜਿਆ ਨਹੀਂ ਜਾਂਦਾ, ਤੰਗ ਪਰੇਸ਼ਾਨ ਨਹੀਂ ਖੱਡੇ ਨੂੰ ਕੀਤਾ ਜਾਂਦਾ, ਖੱਡਾ ਉਸੇ ਤਰ੍ਹਾਂ ਮੌਜੂਦ ਆ। ਤੇ ਉਸ ਤੋਂ ਅੱਗੇ ਜੇਕਰ ਚੱਲ ਜਾਈਏ ਤਾਂ ਟਾਈਲਾਂ ਲੱਗੀਆਂ ਸੀ, ਇੰਟਰਲੋਕ ਟਾਈਲਾਂ ਜਿਹੜੀਆਂ ਹੁੰਦੀਆਂ ਨੇ ਉਹ ਲਾਈਆਂ ਜਾਂਦੀਆਂ ਸੀ, ਜਿਹਨੂੰ ਕਿਹਾ ਜਾਂਦਾ ਸੀ ਕਿ ਸੁੰਦਰੀਕਰਨ ਦੇ ਨਾਮ ਤੇ ਕਿ ਆਪਾਂ ਸੁੰਦਰ ਸ਼ਹਿਰ ਬਣਾਉਣਾ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ। ਪਰ ਉਹ ਬਿਖਰੀਆਂ ਹੋਈਆਂ ਟਾਈਲਾਂ ਜਦੋਂ ਤੁਹਾਨੂੰ ਦਿਖਾਈਆਂ ਤਾਂ ਕਿਤੇ ਨਾ ਕਿਤੇ ਦਿਲ ਜ਼ਰੂਰ ਵੱਢ ਹੁੰਦਾ ਹੈ ਜਾਂ ਦਿਲ ਜ਼ਰੂਰ ਦੁਖੀ ਹੁੰਦਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਆਖਰਕਾਰ ਕਦੋਂ ਸੱਚਾ ਸੇਵਾਦਾਰ ਮਿਲੂਗਾ ਜੋ ਇਸ ਪਾਸੇ ਧਿਆਨ ਦਊਗਾ। ਤੇ ਉਸ ਤੋਂ ਬਾਅਦ ਹੱਦ ਅੱਜ ਹੋ ਗਈ ਆ, ਜਦੋਂ ਐਤਵਾਰ ਦਾ ਦਿਨ ਹੋਵੇ ਤੇ ਬਿਲਕੁਲ ਨਗਰ ਕੌਂਸਲ ਤੋਂ 200 ਜਾਂ 300 ਮੀਟਰ ਦੀ ਦੂਰੀ ਦੇ ਉੱਤੇ ਅਵਾਰਾ ਪਸ਼ੂ ਇਸ ਤਰ੍ਹਾਂ ਬੈਠੇ ਹੋਣ, ਤਾਂ ਫਿਰ ਆਪਾਂ ਅੰਦਾਜ਼ਾ ਹੁਣ ਇਹ ਲਗਾ ਸਕਦੇ ਹਾਂ ਕਿ ਕਿੰਨਾ ਕੁ ਸੰਬੰਧਿਤ ਵਿਭਾਗ ਚੁਸਤ ਫੁਰਤੀਲਾ ਹੈ ਜਾਂ ਚੁਸਤ ਆ। ਕੀ ਫਿਰ ਆਪਾਂ ਇਹ ਕਹਿ ਸਕਦੇ ਹਾਂ, ਚਾਹੇ ਮਜ਼ਾਕ 'ਚ ਗੱਲ ਲੈ ਲਓ, ਵੀ ਇਹ ਡੰਗਰ ਕਿਤੇ ਕੰਮ ਕਰਨ ਲੱਗੇ ਹੋਏ, ਅੱਜ ਐਤਵਾਰ ਹੈ, ਛੁੱਟੀ ਹੈ, ਤਾਂ ਇੱਥੇ ਬਹਿ ਗਏ ਆ ਕੇ। ਇਹੀ ਰਹਿ ਗਿਆ ਨਾ ਫਿਰ, ਇਹੀ ਰਹਿ ਗਿਆ ਨਾ ਫਿਰ ਵੀ ਇਹ ਡੰਗਰ ਕੰਮ ਕਰਨ ਲੱਗੇ, ਇਹਦਾ ਹੁੰਦੇ ਨਹੀਂ, ਪੂਰਾ ਹਫਤਾ ਮਿਲਦੇ ਨਹੀਂ, ਅੱਜ ਐਤਵਾਰ ਛੁੱਟੀ ਹੈ, ਆਰਾਮ ਕਰਨ ਆ ਗਏ। ਪਰ ਜਿਸ ਤਰ੍ਹਾਂ ਸੜਕ ਦੇ ਉੱਤੇ ਡੰਗਰ ਬੈਠੇ ਹੋਏ ਨੇ, ਤਾਂ ਉਸ ਤੋਂ ਅੰਦਾਜ਼ਾ ਜ਼ਰੂਰ ਲਾਇਆ ਜਾ ਸਕਦਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪ੍ਰਸ਼ਾਸਨ ਜਾਂ ਸੰਬੰਧਿਤ ਵਿਭਾਗ, ਸੰਬੰਧਿਤ ਅਧਿਕਾਰੀ ਕਿੱਡੇ ਕੁ ਸੁਚੇਤ ਨੇ। ਇਹ ਤਸਵੀਰਾਂ ਵੇਖ ਕੇ ਹੁਣ ਤੁਸੀਂ ਅੰਦਾਜ਼ਾ ਲਗਾ ਲਿਓ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਬਾਗਡੋਰ ਜਾਂ ਉਹਨਾਂ ਦੀ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਆ, ਕਹਿ ਸਕਦੇ ਆ ਸਥਿਤੀ ਕਿਸ ਤਰ੍ਹਾਂ ਦੀ ਤੇ ਹੋਣੀ ਕਿਸ ਤਰ੍ਹਾਂ ਚਾਹੀਦੀ ਆ। ਲਾਸਟ ਸਵਾਲ ਫਿਰ ਜਨਤਾ ਦਾ ਜਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦਾ, ਇਸ ਧਰਤੀ ਦਾ, ਕਿ ਆਖਰ ਕਦੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮਿਲੇਗਾ ਸੱਚਾ ਸੇਵਾਦਾਰ, ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸੁੰਦਰ, ਸੋਹਣਾ ਤੇ ਵਧੀਆ ਬਣਾਇਆ ਜਾ ਸਕੇ।